ਸਾਡੇ ਕੋਲ ਅੱਜ ਪ੍ਰੈਸ ਸਕੱਤਰ ਪੰਜਾਬੀ ਟੀਵੀ, ਪੰਜਾਬੀ ਗੱਲਬਾਤ ਟੀਵੀ ਚੈਨਲ ਸਾਡੇ ਗੁਰਦੇਵ ਸਿੰਘ ਜੀ ਪਹੁੰਚੇ ਆ ਤੇ ਉਹ ਕਿਸਾਨਾਂ ਦੀ ਅੱਜ ਇੱਥੇ ਖਨੌਰੀ ਬਾਰਡਰ ਤੇ ਸਾਰ ਲੈ ਰਹੇ ਆ। ਤੇ ਸਾਡੇ ਸਰਹਾਲੀ ਮੰਡ ਤੋਂ ਸਾਡੇ ਪਾਲ ਸਿੰਘ ਜੀ ਪ੍ਰਧਾਨ ਸਾਹਿਬ, ਉਹ ਇੱਕ ਕਵਿਤਾ ਰਾਹੀਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ, ਉਹ ਤੁਸੀਂ ਸਾਡੇ ਪ੍ਰਧਾਨ ਸਾਹਿਬ ਤੋਂ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਇੰਦਰਜੀਤ ਸਿੰਘ ਜੀ ਕੋਟ ਬੁੱਢਾ ਜੀ ਵੱਲੋਂ ਇੱਕ ਬੇਨਤੀ ਕਰਨ ਲੱਗੇ ਹਾਂ ਆਪਣੀ ਸੰਗਤ ਨੂੰ। ਜੱਗ ਨੂੰ ਜਿੱਤਣਾ ਬੜਾ ਔਖਾ, ਜੱਗ ਨਹੀਂ ਜਿੱਤਿਆ ਜਾਣਾ। ਜੱਗ ਨੂੰ ਜਿੱਤਣਾ ਬੜਾ, ਜੱਗ ਨਹੀਂ ਜਿੱਤਿਆ ਜਾਣਾ। ਕੋਈ ਕਹਿੰਦਾ ਪਹਿਲਾਂ ਮੁਰਗੀ ਆਈ, ਕੋਈ ਕਹਿੰਦਾ ਪਹਿਲਾਂ ਆਂਡਾ। ਅੰਨ੍ਹੀ ਪੀਵੇ ਕੁੱਤੀ ਚੱਟੇ, ਗੰਜੀ ਪਕਾਉਂਦੀ ਮੰਡੇ। ਦਾਤਰੀ ਨੂੰ ਇੱਕ ਪਾਸੇ, ਦੁਨੀਆ ਨੂੰ ਦੋ ਪਾਸੇ ਦੰਦੇ। ਦਾਤਰੀ ਨੂੰ ਇੱਕ ਪਾਸੇ ਮਿੱਤਰੋ, ਦੁਨੀਆ ਨੂੰ ਸਾਰੇ ਪਾਸੇ ਦੰਦੇ। ਜੇ ਕੋਈ ਰੱਜ ਕੇ ਖਾਂਦਾ ਤੇ ਕਹਿੰਦੇ ਕਿੱਦਾਂ ਫਿੱਟਿਆ ਸਾਲਾ। ਜੇ ਕੋਈ ਭੁੱਖਾ ਮਰਦਾ ਤੇ ਕਹਿੰਦੇ ਸੇ ਨੀਤ ਵਾਲਾ। ਸਾਰੇ ਪਾਸੇ ਝੁਕ ਜਾਂਦੇ ਭੂਕਾਂ ਵਾਲੇ ਗੰਢੇ। ਦਾਤਰੀ ਨੂੰ ਇੱਕ ਪਾਸੇ ਮਿੱਤਰੋ, ਦੁਨੀਆ ਨੂੰ ਦੋ ਪਾਸੇ ਦੰਦੇ। ਕੋਈ ਕਹੇ ਕਾਂਗਰਸੀਏ ਚੰਗੇ, ਕੋਈ ਕਹੇ ਅਕਾਲੀ, ਕੋਈ ਕਹੇ ਆਮ ਪਾਰਟੀ ਤੇ ਕੋਈ ਕਹੇ ਗਰਮ ਖਿਆਲੀ। ਹਰ ਪੰਜੀ ਸਾਲੀ ਚੁੱਕ ਲੈਂਦੇ ਝੰਡੇ ਰੰਗ ਬਰੰਗੇ। ਦਾਤਰੀ ਨੂੰ ਇੱਕ ਪਾਸੇ, ਦੁਨੀਆ ਨੂੰ ਦੋ ਪਾਸੇ ਦੰਦੇ। ਰੰਡੀ ਤਾਂ ਰੰਡ ਕੱਟ ਲਵੇ, ਪਰ ਉਂਗਲਾਂ ਵਾਲੇ ਨਹੀਂ ਕੱਟਣ ਦਿੰਦੇ। ਰੰਡੀ ਤਾਂ ਰੰਡ ਕੱਟ ਲਵੇ, ਪਰ ਉਂਗਲਾਂ ਵਾਲੇ ਨਹੀਂ ਕੱਟਣ ਦਿੰਦੇ। ਉੱਪਰੋਂ ਉੱਪਰੋਂ ਭਾਬੀ ਭਾਬੀ ਤੇ ਅੰਦਰੋਂ ਦਿਲ ਦੇ ਕਾਲੇ। ਤੁਰੀ ਜਾਂਦੀ ਦੇ ਕੋਲੋਂ ਹਰ ਕੋਈ ਬਿਨਾਂ ਖੰਘ ਤੋਂ ਖੰਘੇ। ਦਾਤਰੀ ਨੂੰ ਇੱਕ ਪਾਸੇ, ਦੁਨੀਆ ਨੂੰ ਸਾਰੇ ਪਾਸੇ ਦੰਦੇ। ਕਲਾਕਾਰ ਭੁੱਖਾ ਮਰਦਾ ਜੇ ਸੱਚੀਆਂ ਗੱਲਾਂ ਗਾਵੇ, ਆਉਂਦੇ ਬੜੇ ਪ੍ਰੋਗਰਾਮ ਜਦੋਂ ਲਿਚ ਗੜੀਚੀਆਂ ਲਾਵੇ। ਚੁੱਪ ਕਰ ਜਾ ਬੰਦਿਆ, ਸਾਰੇ ਬੰਦੇ ਨਹੀਂ ਇੱਕੋ ਜਿਹੇ। ਦਾਤਰੀ ਨੂੰ ਇੱਕ ਪਾਸੇ, ਦੁਨੀਆ ਨੂੰ ਦੋ ਪਾਸੇ ਦੰਦੇ। ਵਿਆਹ ਵਿੱਚ ਵਿਰਲੇ ਬੰਦੇ ਦੇਣ ਵਧਾਈਆਂ ਆਉਂਦੇ ਨੇ, ਬਹੁਤੇ ਤਾਂ ਫਿਰ ਚੈੱਕ ਕਰਨ ਮਠਿਆਈਆਂ ਆਉਂਦੇ ਨੇ। ਅਗਲੀਆਂ ਪਿਛਲੀਆਂ ਸਭ ਕਸਰਾਂ ਕੱਢ ਜਾਂਦੇ, ਦੋ ਸੌ ਪਾਇਆ ਸਗਨ ਹਜ਼ਾਰ ਦਾ ਮੁਰਗਾ ਚੱਬ ਜਾਂਦੇ। ਚੁੱਪ ਕਰ ਜਾ ਬੰਦਿਆ, ਸਾਰੇ ਬੰਦੇ ਨਹੀਂ ਇੱਕੋ ਜਿਹੇ। ਦਾਤਰੀ ਨੂੰ ਇੱਕ ਪਾਸੇ, ਦੁਨੀਆ ਨੂੰ ਦੋ ਪਾਸੇ ਦੰਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।